ਅੱਜ ਦੀ ਖੁਰਾਕ ਬਾਰੇ ਪੁੱਛਿਆ, ਖੁਰਾਕਾਂ ਹੁਣ ਕਾਹਦੀਆਂ ਰਹੀਆਂ? ਖੁਰਾਕਾਂ ਤੇ ਜਵਾਨੀ 'ਚ ਖਾਈਦੀਆਂ ਸੀ। ਹੁਣ ਤੇ ਸਵੇਰੇ ਉੱਠੀਦਾ ਤੇ ਦੋ ਕੱਪ ਜਵੈਣ ਵਾਲੇ ਦੁੱਧ ਪੱਤੀ ਦੇ ਪੀਦੇ ਨੇ, ਨਾਲ ਇੱਕ ਅੱਧਾ ਬੋਇਲਡ ਐਗ ਖਾ ਲਿਆ ਜਾਂ ਘਰ ਦੇ ਬਣੇ, ਘਰ ਬਿਸਕੁਟ ਬਣਵਾਈ ਦੇ ਆਪ ਦੇਸੀ ਘਿਓ ਵਾਲੇ, ਉਹ ਦੋ ਤਿੰਨ ਬਿਸਕੁਟ ਖਾ ਲਏ ਤੇ ਫਿਰ ਸੈਰ ਕਰਨ ਨਿਕਲ ਜਾਣਾ। ਉੱਥੇ ਸੈਰ ਕਰਕੇ ਤੁਹਾਨੂੰ ਪਤਾ ਯਾਰ ਮਿੱਤਰ ਮਿਲ ਜਾਂਦੇ ਆ ਤੇ ਉਹਨਾਂ ਨਾਲ ਚਾਹ ਪਿਆਲਾ ਤਾਂ ਬਣਦਾ ਹੀ ਆ। ਤੇ ਫਿਰ ਉੱਥੇ ਗਿਆਨੀ ਦੀ ਇੱਥੇ ਸਾਡੀ ਕਚੌਰੀ ਮਸ਼ਹੂਰ ਹੈ, ਉਹ ਲੈ ਲਈ ਜਾਂ ਕੋਈ ਹੋਰ ਇੱਕ ਅੱਧੀ ਚੀਜ਼ ਲੈ ਲਈ, ਪਰ ਲੈਣੀ ਲਾਈਟ ਹੀ ਹੈ ਕਿਉਂਕਿ ਘਰ ਆ ਕੇ ਨਾਸ਼ਤਾ ਫੇਰ ਕਰਨਾ। ਤੇ ਘਰ ਆ ਕੇ ਤੇ ਦੋ ਪਰੌਂਠੇ ਖਾਣੇ ਨੇ, ਕਦੀ ਆਲੂ ਵਾਲੇ, ਕਦੀ ਮੂਲੀ ਵਾਲੇ, ਤੇ ਨਾਲ ਮੱਖਣ ਤੇ ਦਹੀਂ, ਤੇ ਉਸ ਤੋਂ ਬਾਅਦ ਮੋਟੀ ਲੱਸੀ ਪੀਣੀ ਹੈ ਨਾਲ। ਪੀ ਕੇ ਤੇ ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਖਲੋ ਕੇ ਤੇ ਫਿਰ ਹਲਕੀ ਜਿਹੀ ਜਵੈਣ ਵਾਲੀ ਚਾਹ ਪੀਣੀ ਹੈ ਤੇ ਉਸ ਤੋਂ ਬਾਅਦ ਸੌਂ ਜਾਣਾ। ਤੇ ਫਿਰ ਆਪਾਂ ਦੁਪਹਿਰੇ ਉੱਠਣਾ। ਹੁਣ ਖੁਰਾਕਾਂ ਤੇ ਉਹ ਰਹੀਆਂ ਨਹੀਂ ਉਸ ਜ਼ਮਾਨੇ ਵਾਲੀਆਂ ਖੁਰਾਕਾਂ ਤੇ ਜੋ ਅਸੀਂ ਜਵਾਨੀ 'ਚ ਖਾਂਦੇ ਸੀ। ਬਸ ਇੱਕ ਗਿੱਲੀ ਸਬਜ਼ੀ, ਦਾਲ ਤੇ ਥੋੜੇ ਜਿਹੇ ਚੌਲ ਤੇ ਦੋ ਰੋਟੀਆਂ ਹੀ ਖਾਣੀਆਂ, ਦੋ ਰੋਟੀਆਂ ਖਾਣੀਆਂ, ਜ਼ਿਆਦਾ ਨਹੀਂ ਖਾਣੀਆਂ, ਤੇ ਹਲਕੀ ਜਿਹੀ ਸਵੀਟ ਡਿਸ਼ ਜਾਂ ਮੈਂਗੋ ਮਿਲ ਜਾਵੇ ਜਾਂ ਕੋਈ ਹੋਰ ਕੋਈ ਮਿੱਠਾ ਜਾਂ ਫਲ ਮਿਲ ਜਾਵੇ, ਜੇ ਫਲ ਨਹੀਂ ਹੈਗਾ ਤੇ ਕੋਈ ਹੋਰ ਚੀਜ਼ ਮਿਲ ਜਾਵੇ, ਬਸ। ਤੇ ਲੰਮੇ ਪੈ ਜਾਣਾ। ਫਿਰ ਫਿਰ ਸਾਢੇ ਚਾਰ ਵਜੇ ਕਰੀਬਨ ਉੱਠਣਾ ਤੇ ਫਿਰ ਦੋਨਾਂ ਜੀਵਾਂ ਨੇ ਚਾਹ ਹੀ ਬਣਾਉਣੀ ਹੈ ਤੇ ਉਹ ਚਾਹ ਦੇ ਨਾਲ ਫਿਰ ਅਸੀਂ ਕਦੀ ਪਨੀਰ ਵਾਲੇ ਪਕੌੜੇ ਬਣਾ ਲਏ, ਕਦੀ ਕੇਕ ਪੀਸ ਬਣਾ ਲਿਆ, ਕਦੀ ਕੁਛ ਇੱਕ ਛੋਟਾ ਹਲਕਾ ਜਿਹਾ ਖਾ ਕੇ ਤੇ ਫਿਰ ਅਸੀਂ ਸੈਰ ਕਰਨ ਨੂੰ ਨਿਕਲ ਜਾਣਾ। ਤੇ ਉੱਥੇ ਤੁਹਾਨੂੰ ਪਤਾ ਸੈਰ ਫਿਰ ਯਾਰ ਮਿੱਤਰ ਮਿਲ ਜਾਣੇ ਨੇ ਤੇ ਫਿਰ ਉੱਥੇ ਹੀ ਦੋ ਦੋ ਪੈਗ ਉੱਥੇ ਲਾ ਲੈਣੇ ਨੇ ਤੇ ਉੱਥੇ ਹੀ ਜਿਹੜੀ ਰਾਤੀ ਰੋਟੀ ਖਾਣੀ ਹੈ ਨਾ, ਉਹਦੀ ਕਰੀ ਉੱਥੇ ਹੀ ਬਣਵਾ ਲੈਣੀ ਹੈ। ਉੱਥੇ ਇੱਕ ਚੀਜ਼ ਲੈਣੀ ਹੈ, ਜਾਂ ਮਟਨ ਲੈਣਾ ਜਾਂ ਮੁਰਗਾ ਲੈਣਾ ਜਾਂ ਮੱਛੀ ਲੈਣੀ ਹੈ। ਇਹ ਨਹੀਂ ਜਿੱਦਾਂ ਜਵਾਨੀ 'ਚ ਹੁੰਦਾ ਸੀ, ਉਹ ਵੀ ਖਾ ਲਓ, ਉਹ ਵੀ ਖਾ ਲਓ, ਉਹ ਵੀ ਖਾ ਲਓ, ਉਹ ਚੀਜ਼ ਨਹੀਂ, ਉਹ ਚੀਜ਼ਾਂ ਰਹੀਆਂ ਹੀ ਨਹੀਂ ਹੁਣ। ਤੇ ਉਹ ਖਾ ਕੇ ਤੇ ਉਹ ਲੈ ਕੇ ਤੇ ਆ ਜਾਣੇ ਤੇ ਘਰ ਆ ਕੇ ਜੇ ਇੱਕ ਅੱਧਾ ਪੈਗ ਤੋੜਿਆ ਤੇ ਉਹ ਵੀ ਪਾ ਲੈਣਾ ਨਾਲ, ਤੇ ਜਿਹੜੀ ਲਿਆਂਦੀ ਕਰੀ ਉਹਦੇ ਨਾਲ ਅਸੀਂ ਜਿਹੜੀ ਹੈ ਉਹਦੇ ਨਾਲ ਦੋ ਰੋਟੀਆਂ ਖਾਣੀਆਂ, ਜੇ ਥੋੜੇ ਚੌਲ ਹੈਗੇ ਤੇ ਖਾ ਲੈਣਾ। ਉਸ ਤੋਂ ਬਾਅਦ ਸਵੀਟ ਡਿਸ਼ ਨਹੀਂ ਲੱਭਣੀ। ਜੋ ਚੀਜ਼ ਬਣੀ ਹੈ ਜਾਂ ਬਰਫੀ ਦੀ ਟੁਕੜੀ ਘਰ 'ਚ ਹੈ ਜਾਂ ਕੋਈ ਚੀਜ਼ ਹੈ, ਉਹੀ ਹੀ ਲੈਣੀ ਹੈ, ਕੋਈ ਸਪੈਸ਼ਲ ਨਹੀਂ। ਜੇ ਗੁੜ ਵਾਲੇ ਚੌਲ ਸਵੇਰ ਦੇ ਬਚਣ ਤੇ ਉਹ ਲੈਣੇ ਤੇ ਬਸ। ਉਸ ਤੋਂ ਬਾਅਦ ਆਪਣਾ ਰਾਤੀ ਗਲਾਸ ਦੁੱਧ ਪੀਣਾ, ਉਹ ਤਾਂ ਤੁਹਾਨੂੰ ਪਤਾ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਮਹਾਰਾਜ ਦਾ ਨਾਮ ਲੈ ਕੇ ਸੌਂ ਜਾਣਾ। ਸਵੇਰੇ ਉੱਠਦੇ ਹੀ ਮਹਾਰਾਜ ਅੱਗੇ ਹੱਥ ਜੋੜਨੇ ਨੇ ਕਿ ਮਹਾਰਾਜ ਆਹ ਦਿਨ ਕਢਾਤਾ ਹੀ, ਤੇ ਅੱਗੇ ਉਹ ਰੁਟੀਨ ਫਿਰ ਉਂਝ ਹੀ ਸ਼ੁਰੂ।